ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਦੂਜਾ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਤੈਨੂੰ ਗਗਨ। ਯਾਰ ਤੂੰ ਤਾਂ ਬੜੀ ਕਿਸਮਤ ਵਾਲੀ ਨਿਕਲੀ, ਐਨੀ ਛੇਤੀ ਵਿਆਹ ਤੇ ਐਡਾ ਸੋਹਣਾ ਮੁੰਡਾ। ਇਹੋ ਜਿਹੇ ਰਿਸ਼ਤੇ ਤਾਂ ਸੱਚੀ ਭਾਗਾਂ ਵਾਲਿਆਂ ਨੂੰ ਹੀ ਮਿਲਦੇ ਨੇ। ਇਹ ਗਗਨ ਦੀ ਸਹੇਲੀ ਸ਼ਾਲੂ ਸੀ। ਸ਼ਾਲੂ ਦਾ ਗਗਨ ਨਾਲ ਸ਼ੁਰੂ ਤੋਂ ਹੀ ਬੜਾ ਮੋਹ ਰਿਹਾ ਸੀ। ਸਕੂਲ ਤੋਂ ਲੈ ਕੇ ਕਾਲਜ ਦੀ ਪੜ੍ਹਾਈ ਤੱਕ ਦੋਵੇਂ ਇਕੱਠੀਆਂ ਹੀ ਪੜ੍ਹੀਆਂ। ਕਦੇ-ਕਦੇ ਸ਼ਾਲੂ ਖੇਡਣ ਲਈ ਘਰ ਵੀ ਆ ਜਾਇਆ ਕਰਦੀ। ਸ਼ਾਲੂ ਪਰ ਬਹੁਤਾ ਗਗਨ ਦਾ ਹੀ ਕਰਦੀ ਸੀ। ਭਾਵੇਂ ਕਿ ਸਿਮਰਨ ਵੀ ਗਗਨ ਦੀ ਹੀ ਭੈਣ ਸੀ, ਪਰ ਸ਼ਾਲੂ ਨੇ ਕਦੇ ਉਸ ਨਾਲ ਨੇੜਤਾ ਵਧਾਉਣ ਦਾ ਯਤਨ ਨਹੀਂ ਸੀ ਕੀਤਾ। ਘਰੇ ਵੀ ਉਹ ਜਦ ਗਗਨ ਨਾਲ ਖੇਡਣ ਲਈ ਆਉਂਦੀ ਤਾਂ ਸਿਮਰਨ ਨੂੰ ਹਮੇਸ਼ਾ ਆਪਣੀ ਖੇਡ ਵਿੱਚੋਂ ਛੇਤੀ ਬਾਹਰ ਕੱਢ ਦਿੰਦੀ। ਸਿਮਰਨ ਵੀ ਉਸ ਦੀਆਂ ਚਲਾਕੀਆਂ ਸਮਝਦੀ ਸੀ, ਪਰ ਉਹ ਆਪਣੀ ਭੈਣ ਕਰਕੇ ਹਮੇਸ਼ਾ ਚੁੱਪ ਰਹਿੰਦੀ ਕਿ ਕਿਤੇ ਇਹਨਾਂ ਦੋਨਾਂ ਸਹੇਲੀਆਂ ਦੇ ਰਿਸ਼ਤੇ ਵਿੱਚ ਦਰਾਰ ਨਾ ਪੈ ਜਾਵੇ। ਵਿਆਹ ਕਾਰਜ ਸੰਪੰਨ ਹੋਇਆ ਤਾਂ ਗਗਨ ਆਪਣੇ ਸਹੁਰੇ ਘਰ ਚਲੇ ਗਈ। ਹੁਣ ਘਰ ਵਿੱਚ ਮਾਂ ਦਾ ਸਾਰਾ ਲਾਡ ਪਿਆਰ ਸਿਮਰਨ ਲਈ ਸੀ। ਕੁਝ ਦਿਨਾਂ ਨੂੰ ਸਿਮਰਨ ਦੇ ਇਮਤਿਹਾਨਾਂ ਦਾ ਨਤੀਜਾ ਆਇਆ। ਸਕੂਲ ਵਿੱਚ ਅਵਲ ਦਰਜਾ ਹਾਸਲ ਕੀਤਾ ਸੀ ਸਿਮਰਨ ਨੇ। ਉਸ ਦਾ ਨਾਮ ਮੈਰਿਟ ਵਿੱਚ ਆਇਆ ਸੀ ਤੇ ਉਸ ਨੂੰ ਅੱਗੇ ਦੀ ਪੜ੍ਹਾਈ ਲਈ ਸਕਾਲਰਸ਼ਿਪ ਵੀ ਲੱਗ ਗਈ ਸੀ। ਆਪਣੀ ਪ੍ਰਾਪਤੀ ਤੇ ਸਿਮਰਨ ਵੀ ਬੇਹੱਦ ਖੁਸ਼ ਸੀ। ਉਸ ਨੂੰ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਇਹ ਸਭ ਉਸ ਦੇ ਨਾਲ ਵਾਪਰਿਆ ਸੀ। ਉਹ ਉਸੇ ਦਿਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਈ। ਨਾਲ ਉਸ ਦੇ ਮੰਮੀ ਤੇ ਪਾਪਾ ਵੀ ਸਨ, ਜੋ ਤੁਰੰਦਰ ਤੱਕ ਆਪਣੀ ਧੀ ਦੀ ਪ੍ਰਾਪਤੀ ਤੇ ਖੁਸ਼ੀ ਨਾਲ ਫੁੱਲੇ ਨਹੀਂ ਸਨ ਸਮਾ ਰਹੇ। ਸਕੂਲ ਦੀ ਪੜ੍ਹਾਈ ਪੂਰੀ ਹੋਣ ਤਾਂ ਹੁਣ ਵਾਰੀ ਕਾਲਜ ਦੀ ਪੜ੍ਹਾਈ ਦੀ ਸੀ। ਸਿਮਰਨ ਅੱਗੇ ਪੜ੍ਹਨਾ ਚਾਹੁੰਦੀ ਸੀ ਤੇ ਉਸ ਨੂੰ ਅੱਗੇ ਪੜ੍ਹਨ ਲਈ ਮੌਕੇ ਵੀ ਮਿਲ ਰਹੇ ਸੀ। ਉਸਨੇ ਘਰ ਗੱਲ ਕੀਤੀ ਤਾਂ ਘਰਦਿਆਂ ਨੇ ਪੜ੍ਹਨ ਲਈ ਤਾਂ ਹਾਂ ਕਰ ਦਿੱਤੀ, ਪਰ ਉਹ ਇਸ ਗੱਲ ਤੇ ਅੜ ਗਏ ਕਿ ਸਿਮਰਨ ਨੇ ਜੇ ਅੱਗੇ ਪੜ੍ਹਨਾ ਹੈ ਤਾਂ ਆਪਣੇ ਹੀ ਸ਼ਹਿਰ ਵਿੱਚ ਰਹਿ ਕੇ ਪੜ੍ਹੇ। ਉਹ ਉਸ ਨੂੰ ਦੂਰ ਕਿਤੇ ਪੜ੍ਹਨ ਲਈ ਭੇਜਣਾ ਨਹੀਂ ਸੀ ਚਾਹੁੰਦੇ। ਪਰ ਸਿਮਰਨ ਨੇ ਆਪਣੀ ਅੱਗੇ ਦੀ ਪੜ੍ਹਾਈ ਲਈ ਜਿਹੜਾ ਕਾਲਜ ਚੁਣਿਆ ਸੀ, ਉਹ ਹੋਰ ਕਿਸੇ ਸ਼ਹਿਰ ਵਿੱਚ ਸੀ ਤੇ ਉੱਥੇ ਰੋਜ਼-ਰੋਜ਼ ਆਉਣ ਜਾਣ ਦੀ ਵੀ ਸਮੱਸਿਆ ਸੀ। ਸਿਮਰਨ ਬੜੀ ਪਰੇਸ਼ਾਨ ਹੋਈ। ਇੱਕ ਵਾਰ ਫਿਰ ਉਸ ਨੂੰ ਆਪਣੇ ਸੁਪਨੇ ਟੁੱਟਦੇ ਹੋਏ ਨਜ਼ਰ ਆਏ। ਕਿੰਨੇ ਦਿਨ ਉਹ ਇਹ ਸੋਚਦੀ ਰਹੀ ਕਿ ਉਹ ਉਸ ਕਾਲਜ ਵਿੱਚ ਆਪਣਾ ਦਾਖਲਾ ਕਰਵਾਵੇ ਵੀ ਜਾਂ ਨਾ। ਫਿਰ ਇੱਕ ਦਿਨ ਉਸ ਨੂੰ ਗਲੀ ਵਿੱਚੋਂ ਆਪਣੇ ਸਕੂਲ ਦੇ ਇੱਕ ਅਧਿਆਪਕ ਲੰਘਦੇ ਹੋਏ ਮਿਲੇ। ਇਹ ਆਰਟ ਐਂਡ ਕਰਾਫਟ ਦੇ ਅਧਿਆਪਕ ਸਨ ਤੇ ਸਿਮਰਨ ਇਹਨਾਂ ਕੋਲ ਹੀ ਪੜ੍ਹਦੀ ਰਹੀ ਸੀ। ਸਿਮਰਨ ਨੇ ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ ਸੀ। ਇਹ ਇਹਨਾਂ ਦਾ ਇਹਤਰਾਮ ਵੀ ਕਰਦੀ ਸੀ ਤੇ ਇਹਨਾਂ ਤੋਂ ਕੋਈ ਵੀ ਗੱਲ ਲੁਕੋ ਕੇ ਨਹੀਂ ਸੀ ਰੱਖਦੀ। ਇਸ ਵਾਰ ਵੀ ਉਸਨੇ ਆਪਣੇ ਅਧਿਆਪਕ ਨੂੰ ਰੋਕ ਕੇ ਉਹਨਾਂ ਨਾਲ ਆਪਣੀ ਪਰੇਸ਼ਾਨੀ ਸਾਂਝੀ ਕਰਨ ਦੀ ਸੋਚੀ। ਸਤਿ ਸ਼੍ਰੀ ਅਕਾਲ ਮੈਡਮ ਜੀ। ਸਤਿ ਸ਼੍ਰੀ ਅਕਾਲ। ਹੋਰ ਸਿਮਰਨ ਕਿਵੇਂ, ਲੈ ਲਿਆ ਦਾਖਲਾ ਕਾਲਜ ਵਿੱਚ? ਮੈਡਮ ਸਤਵਿੰਦਰ ਨੂੰ ਸੀ ਕਿ ਸਿਮਰਨ ਨੇ ਹੁਣ ਤੱਕ ਤਾਂ ਕਾਲਜ ਵਿੱਚ ਦਾਖਲਾ ਲੈ ਲਿਆ ਹੋਣਾ, ਪਰ ਸਿਮਰਨ ਦੇ ਮੂੰਹੋਂ ਨਾ ਸੁਣ ਕੇ ਉਹਨਾਂ ਨੂੰ ਜਿਵੇਂ ਧੱਕਾ ਜਿਹਾ ਲੱਗਾ। ਆਖਣ ਲੱਗੀ, ਕੀ ਗੱਲ ਹੋ ਗਈ? ਕਿਤੇ ਘਰਦਿਆਂ ਨੇ ਤਾਂ ਨਹੀਂ ਮਨਾ ਕਰ ਦਿੱਤਾ? ਹਾਂ ਵੀ ਤੇ ਨਹੀਂ ਵੀ ਮੈਮ, ਘਰਦਿਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਮੇਰੀ ਅੱਗੇ ਦੀ ਪੜ੍ਹਾਈ ਨਾਲ ਕੋਈ ਪਰੇਸ਼ਾਨੀ ਨਹੀਂ, ਬਸ ਉਹ ਮੈਨੂੰ ਕਿਤੇ ਦੂਰ ਨਹੀਂ ਭੇਜਣਾ ਚਾਹੁੰਦੇ। ਪਰ ਤੁਹਾਨੂੰ ਤਾਂ ਮੈਮ ਪਤਾ ਹੈ ਨਾ ਕਿ ਮੈਂ ਅੱਗੇ ਫੈਸ਼ਨ ਡਿਜ਼ਾਈਨਿੰਗ ਵਾਲੇ ਪਾਸੇ ਜਾਣਾ ਤੇ ਉਹ ਕਾਲਜ, ਉਹਦੇ ਬਾਰੇ ਵੀ ਤਾਂ ਤੁਸੀਂ ਹੀ ਮੈਨੂੰ ਦੱਸਿਆ ਸੀ। ਹਮ, ਚੱਲ ਮੈਂ ਚੱਲਦੀ ਹਾਂ ਤੇਰੇ ਨਾਲ ਘਰ। ਮੈਨੂੰ ਪਤਾ ਤੂੰ ਇਸ ਲਾਈਨ ਵਿੱਚ ਬਹੁਤ ਅੱਗੇ ਤੱਕ ਜਾਣਾ, ਤੇਰੇ ਵਿੱਚ ਜਜ਼ਬਾ ਵੀ ਆ ਤੇ ਸਿੱਖਣ ਦੀ ਚਾਹ ਵੀ। ਚੱਲ ਮੈਂ ਸਮਝਾਉਣੀ ਆ ਤੇਰੇ ਘਰਦਿਆਂ ਨੂੰ। ਸਿਮਰਨ ਦੇ ਅਧਿਆਪਕ ਉਹਨਾਂ ਦੇ ਨਾਲ ਉਹਨਾਂ ਦੇ ਘਰ ਚਲੇ ਗਏ। ਮੰਮੀ ਵਿਹੜੇ ਵਿੱਚ ਹੀ ਝਾੜੂ ਲਾਉਂਦੇ ਪਏ ਸੀ। ਅਧਿਆਪਕ ਜੀ ਨੂੰ ਵੇਖ ਉਹ ਥੋੜ੍ਹਾ ਠਹਿਰ ਜਿਹੇ ਗਏ ਤੇ ਉਹਨਾਂ ਦੀ ਇਹਤਰਾਮ ਵਿੱਚ ਸਤਿ ਸ਼੍ਰੀ ਅਕਾਲ ਆਖ ਕੇ ਅੰਦਰ ਆਉਣ ਲਈ ਕਿਹਾ, ਮੈਂ ਬੀਬੀ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਡਮ ਨੇ ਰਸਮੀ ਜਿਹੀ ਸ਼ੁਰੂਆਤ ਕਰਦਿਆਂ ਗੱਲ ਅੱਗੇ ਤੋਰੀ। ਹਾਂਜੀ ਮੈਡਮ ਜੀ, ਦੱਸੋ ਕੀ ਗੱਲ ਕਰਨੀ ਸੀ? ਕੋਈ ਪਰੇਸ਼ਾਨੀ ਵਾਲੀ ਗੱਲ ਤੇ ਨਹੀਂ, ਜਾਂ ਮੇਰੀ ਧੀ ਤੋਂ ਕੋਈ ਗਲਤੀ ਹੋ ਗਈ ਹੋਵੇ? ਅਸੀਂ ਤਾਂ ਮੈਡਮ ਜੀ ਨਿਮਾਣੇ ਜਿਹੇ ਲੋਕ ਆ, ਜੇ ਮੇਰੀ ਧੀ ਰਾਣੀ ਤੋਂ ਕੋਈ ਵਾਧ ਘਾਟ ਹੋ ਗਈ ਹੋਵੇ ਤਾਂ ਨਿਆਣੀ ਸਮਝ ਕੇ ਮਾਫ ਕਰ ਦਿਓ ਜੀ। ਮੰਮੀ ਅਧਿਆਪਕ ਦੇ ਅਚਾਨਕ ਆਉਣ ਨਾਲ ਇਹ ਸਮਝ ਰਹੇ ਸੀ ਕਿ ਉਹ ਸ਼ਾਇਦ ਸਿਮਰਨ ਦੀ ਕੋਈ ਸ਼ਿਕਾਇਤ ਲੈ ਕੇ ਆਏ ਨੇ, ਪਰ ਸਿਮਰਨ ਤਾਂ ਇਸ ਵਾਰੀ ਸਕੂਲ ਵਿੱਚ ਵੀ ਸਭ ਤੋਂ ਵਧੀਆ ਨੰਬਰਾਂ ਨਾਲ ਪਾਸ ਹੋਈ ਸੀ। ਇਸ ਲਈ ਮੰਮੀ ਜੀ ਨੂੰ ਅਧਿਆਪਕ ਦੇ ਇੱਕਦਮ ਆਉਣ ਦੀ ਜ਼ਿਆਦਾ ਸਮਝ ਨਹੀਂ ਸੀ ਪੈ ਰਹੀ। ਤੁਸੀਂ ਬੀਬੀ ਜੀ ਘਬਰਾਓ ਨਾ। ਹਾਂ, ਪਰ ਗੱਲ ਤਾਂ ਪਰੇਸ਼ਾਨੀ ਵਾਲੀ ਹੀ ਆ। ਮੈਡਮ ਨੇ ਗੱਲ ਦੀ ਗੰਭੀਰਤਾ ਤੇ ਜ਼ੋਰ ਦਿੰਦਿਆਂ ਕਿਹਾ। ਦੱਸੋ ਨਾ ਮੈਡਮ ਜੀ, ਐਵੇਂ ਬੁਝਾਰਤਾਂ ਜਿਹੀਆਂ ਨਾ ਪਾਈ ਜਾਓ, ਮੇਰਾ ਤਾਂ ਦਿਲ ਬੈਠਦਾ ਜਾਂਦਾ। ਆਖਦੀ ਹੋਈ ਸਿਮਰਨ ਦੀ ਮੰਮੀ ਅਧਿਆਪਕ ਦੇ ਹੋਰ ਨੇੜੇ ਆ ਕੇ ਪੈ ਗਈ। ਗੱਲ ਇਹ ਆ ਵੀ ਬੀਬਾ ਜੀ ਕਿ ਤੁਹਾਡੀ ਕੁੜੀ ਪੜ੍ਹਨ ਵਿੱਚ ਵਾਕਈ ਬਹੁਤ ਹੁਸ਼ਿਆਰ ਆ। ਇਹਨੇ ਇਸ ਵਾਰ ਪੜ੍ਹਾਈ ਵਿੱਚ ਜੋ ਪ੍ਰਦਰਸ਼ਨ ਕੀਤਾ ਹੈ, ਸਾਨੂੰ ਸਭ ਨੂੰ ਬਹੁਤ ਮਾਣ ਆ ਇਹਦੇ ਤੇ, ਤੇ ਮੇਰਾ ਖਿਆਲ ਆ ਕਿ ਇਸ ਗੱਲ ਤੇ ਤੁਹਾਨੂੰ ਵੀ ਬੜਾ ਮਾਣ ਹੋਣਾ ਚਾਹੀਦਾ। ਅਸੀਂ ਤਾਂ ਮੈਡਮ ਜੀ ਆਪਣੀ ਧੀ ਦੀ ਪ੍ਰਾਪਤੀ ਤੇ ਬਹੁਤ ਖੁਸ਼ ਹਾਂ। ਇਹਨੇ ਤਾਂ ਸਾਡਾ ਨਾਂ ਰੌਸ਼ਨ ਕਰਤਾ। ਜੁਗ ਜੁਗ ਜੀਵੇ ਮੇਰੀ ਧੀ। ਸਿਮਰਨ ਦਾ ਸਿਰ ਪਲੋਸਦੇ ਹੋਏ ਮੰਮੀ ਜੀ ਹੁਣ ਥੋੜ੍ਹਾ ਭਾਵੁਕ ਹੋ ਚੱਲੇ ਸੀ।
ਮੈਂ ਵੀ ਬੀਬੀ ਜੀ ਉਹੀਓ ਗੱਲ ਕਰਨ ਆਈ ਹਾਂ ਵੀ ਜੇ ਤੁਹਾਡੀ ਧੀ ਇੰਨੀ ਕਾਬਲ ਆ ਤੇ ਤੁਹਾਨੂੰ ਆਪਣੀ ਧੀ ਤੇ ਮਾਣ ਵੀ ਏ, ਤਾਂ ਤੁਹਾਨੂੰ ਚਾਹੀਦਾ ਆ ਕਿ ਤੁਸੀਂ ਉਸ ਨੂੰ ਅੱਗੇ ਵੀ ਜ਼ਰੂਰ ਵਧਣ ਦਿਓ। ਜੀ ਜੀ ਮੈਡਮ ਜੀ, ਜ਼ਰੂਰ ਚਾਹੁੰਦੇ ਹਾਂ ਅਸੀਂ ਵੀ ਤਾਂ ਆਹੀ ਵੀ ਇਹ ਅੱਗੇ ਪੜ੍ਹੇ ਲਿਖੇ, ਅੱਗੇ ਵਧੇ, ਆਪਣੇ ਪੈਰਾਂ ਤੇ ਖੜ੍ਹੀ ਹੋਵੇ। ਪਰ ਮੈਡਮ ਜੀ, ਸਾਡੇ ਘਰ ਦੀ ਹਾਲਤ ਤਾਂ ਤੁਹਾਨੂੰ ਪਤਾ ਹੀ ਆ। ਹਲੇ ਥੋੜ੍ਹੇ ਦਿਨ ਪਹਿਲਾਂ ਤਾਂ ਗਗਨ ਦਾ ਵਿਆਹ ਕੀਤਾ ਆ, ਭਲਕੇ ਇਹਦਾ ਵੀ ਕਰਨਾ ਆ, ਤੇ ਵਿਆਹ ਤੇ ਤਾਂ ਤੁਹਾਨੂੰ ਪਤਾ ਸੌ ਕੁਝ ਕਰਨਾ ਪੈਂਦਾ। ਜੇ ਹੁਣੇ ਤੋਂ ਥੋੜ੍ਹਾ ਥੋੜ੍ਹਾ ਕਰਕੇ ਕੁਝ ਜੋੜਾਂਗੇ ਤਾਂ ਜਾ ਕੇ ਕਿਧਰੇ ਕੁਝ ਬਣੂ। ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ ਬੀਬੀ ਜੀ। ਧੀਆਂ ਧਿਆਣੀਆਂ ਤਾਂ ਹੁੰਦੀਆਂ ਹੀ ਪਰਾਇਆ ਧਨ ਨੇ। ਜੱਗ ਦੀਆਂ ਸਦੀਆਂ ਤੋਂ ਜੋ ਰੀਤ ਚੱਲੀ ਆ ਰਹੀ ਆ, ਭਲਾ ਉਹਨੂੰ ਕੌਣ ਤੋੜ ਸਕਦਾ? ਪਰ ਬੀਬੀ ਜੀ, ਧੀ ਦੇ ਵਿਆਹ ਦਾ ਸੋਚ-ਸੋਚ ਕੇ ਆਪਾਂ ਉਸ ਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੇ ਨਾ। ਕੀ ਪਤਾ ਕੱਲ੍ਹ ਨੂੰ ਕੁਝ ਐਸਾ ਹੋ ਜਾਵੇ ਕਿ ਤੁਹਾਡੀ ਸਾਰੀ ਚਿੰਤਾ ਹੀ ਦੂਰ ਹੋ ਜਾਵੇ। ਮੇਰੀ ਮੰਨੋ ਬੀਬੀ ਜੀ, ਜੇ ਇਹ ਕੁੜੀ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ ਨਾ, ਫਿਰ ਇਹਨੇ ਤੁਹਾਡੀ ਸਾਰੀ ਚਿੰਤਾ ਆਪਣੇ ਸਿਰ ਲੈ ਲੈਣੀ ਆ। ਫਿਰ ਨਹੀਂ ਇਹਨੇ ਤੁਹਾਨੂੰ ਕਿਸੇ ਪਰੇਸ਼ਾਨੀ ਵਿੱਚ ਵੇਖ ਪਾਉਣਾ। ਨਾਲੇ ਬੀਬੀ ਜੀ, ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੁੰਦਾ, ਉਹਦਾ ਹੱਥ ਹੋਵੇ ਸਿਰ ਤੇ ਤਾਂ ਬੰਦਾ ਕੀ ਨਹੀਂ ਕਰ ਸਕਦਾ। ਫਿਰ ਵੀ ਜੇ ਤੁਹਾਨੂੰ ਕਿਤੇ ਵੀ ਮੇਰੀ ਕਿਸੇ ਮਦਦ ਦੀ ਲੋੜ ਪਈ ਤਾਂ ਮੈਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਬਸ ਤੁਸੀਂ ਇਹ ਨਹੀਂ ਕਹਿਣਾ ਕਿ ਅਸੀਂ ਨਹੀਂ ਆਪਣੀ ਧੀ ਨੂੰ ਅੱਗੇ ਪੜ੍ਹਾਉਣਾ। ਆਖਿਰਕਾਰ ਅਧਿਆਪਕ ਨੇ ਸਿਮਰਨ ਦੀ ਮੰਮੀ ਜੀ ਨੂੰ ਮਨਾ ਹੀ ਲਿਆ। ਮੰਮੀ ਦੇ ਮੰਨ ਜਾਣ ਨਾਲ ਸਿਮਰਨ ਵੀ ਜਿਵੇਂ ਚਹਿਕ ਪਈ ਸੀ। ਆਪਣੇ ਸੂਝਵਾਨ ਅਧਿਆਪਕ ਦੇ ਜ਼ਰੀਏ ਉਸ ਨੂੰ ਆਪਣੇ ਭਵਿੱਖ ਦੇ ਅਗੇਤੇ ਰਾਹ ਰੌਸ਼ਨ ਹੁੰਦੇ ਹੋਏ ਦਿਸ ਰਹੇ ਸਨ। ਉਸ ਨੂੰ ਆਪਣੀ ਮੰਜ਼ਿਲ ਕਰੀਬ ਆਉਂਦੀ ਜਾਪ ਰਹੀ ਸੀ। ਉਸ ਨੂੰ ਆਪਣਾ ਸੁਨਹਿਰੀ ਸੁਪਨਾ ਸਾਕਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਕੁਝ ਦਿਨਾਂ ਨੂੰ ਸਿਮਰਨ ਦਾ ਦਾਖਲਾ ਉਸੇ ਕਾਲਜ ਵਿੱਚ ਕਰ ਦਿੱਤਾ ਗਿਆ ਜਿੱਥੇ ਕਿ ਜਾਣ ਦੀ ਉਸ ਦੀ ਦਿਲੀ ਖੁਆਇਸ਼ ਸੀ। ਪਹਿਲਾ ਦਿਨ, ਪਹਿਲਾ ਅਨੁਭਵ, ਉਹ ਜਿੰਨੀ ਅੰਦਰੋਂ ਖੁਸ਼ ਸੀ, ਬਾਹਰੋਂ ਉਨੀ ਹੀ ਹੈਰਾਨ ਨਜ਼ਰ ਆ ਰਹੀ ਸੀ। ਉਸ ਨੂੰ ਸਭ ਕੁਝ ਨਵਾਂ-ਨਵਾਂ ਵੀ ਜਾਪ ਰਿਹਾ ਸੀ ਤੇ ਸਭ ਕੁਝ ਓਪਰਾ-ਓਪਰਾ ਵੀ। ਇੱਕ ਕੁੜੀ ਜੋ ਕਿ ਇੱਕ ਨਿੱਕੇ ਜਿਹੇ ਪਿੰਡ ਵਿੱਚ ਰਹਿੰਦੀ ਸੀ, ਇੱਕੋਦਮ ਕਿਸੇ ਵੱਡੇ ਜਿਹੇ ਸ਼ਹਿਰ ਵਿੱਚ ਆ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੀ ਸੀ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਅੱਜ ਤੋਂ ਬਾਅਦ ਉਸ ਦੀ ਜ਼ਿੰਦਗੀ ਕਿੰਨੀ ਬਦਲਣ ਵਾਲੀ ਸੀ, ਉਹ ਆਪ ਕਿੰਨੀ ਬਦਲਣ ਵਾਲੀ ਸੀ, ਉਸ ਦੀ ਸੋਚ ਕਿੰਨੀ ਬਦਲਣ ਵਾਲੀ ਸੀ। ਪਹਿਲੇ ਦਿਨ ਤਾਂ ਅਧਿਆਪਕਾਂ ਵੱਲੋਂ ਰਸਮੀ ਜਾਣ ਪਹਿਚਾਣ ਜਿਹੀ ਹੋਈ। ਹਰ ਇੱਕ ਅਧਿਆਪਕ ਨੇ ਆਪਣੇ ਬਾਰੇ ਦੱਸਿਆ ਤੇ ਨਾਲ ਹੀ ਇਹ ਦੱਸਿਆ ਕਿ ਉਹ ਵਿਦਿਆਰਥੀਆਂ ਨੂੰ ਕਿਹੜਾ ਵਿਸ਼ਾ ਪੜ੍ਹਾਉਣਗੇ। ਫਿਰ ਵਾਰੀ-ਵਾਰੀ ਵਿਦਿਆਰਥੀਆਂ ਤੋਂ ਉਹਨਾਂ ਬਾਰੇ ਵੀ ਪੁੱਛਿਆ ਗਿਆ। ਪਹਿਲਾਂ-ਪਹਿਲਾਂ ਤਾਂ ਸਿਮਰਨ ਘਬਰਾਉਂਦੀ ਰਹੀ ਕਿ ਪਤਾ ਨਹੀਂ ਅਧਿਆਪਕ ਉਸ ਤੋਂ ਕੀ ਪੁੱਛ ਲੈਣ।
ਉਸ ਨੂੰ ਇਹ ਵੀ ਡਰ ਸੀ ਕਿ ਉਸ ਨੂੰ ਜਵਾਬ ਵੀ ਹੋਰਨਾਂ ਵਿਦਿਆਰਥੀਆਂ ਵਾਂਗੂ ਅੰਗਰੇਜ਼ੀ ਵਿੱਚ ਹੀ ਦੇਣਾ ਪਊ ਤੇ ਅੰਗਰੇਜ਼ੀ ਬੋਲਣ ਵਿੱਚ ਵੈਸੇ ਹੀ ਉਸ ਦਾ ਹੱਥ ਕਮਜ਼ੋਰ ਸੀ। ਪਰ ਜਿਵੇਂ-ਜਿਵੇਂ ਵਿਦਿਆਰਥੀ ਆਪਣਾ ਤਾਰਫ ਕਰਵਾਉਂਦੇ ਗਏ, ਉਸ ਦੀ ਵੀ ਹਿੰਮਤ ਪੈਂਦੀ ਗਈ ਤੇ ਅੰਗਰੇਜ਼ੀ ਬਹੁਤੀ ਨਾ ਆਉਣ ਦੇ ਬਾਵਜੂਦ ਵੀ ਉਸ ਨੇ ਆਪਣੇ ਬਾਰੇ ਵਿੱਚ ਪੰਜਾਬੀ ਵਿੱਚ ਹੀ ਸਭ ਨੂੰ ਦੱਸਿਆ। ਫਿਰ ਜਦ ਸਭ ਨੇ ਉਸਦੇ ਕਹੇ ਤੇ ਖੁੱਲ੍ਹ ਕੇ ਤਾੜੀਆਂ ਮਾਰੀਆਂ ਤਾਂ ਉਸ ਦਾ ਅੰਦਰਲਾ ਡਰ ਮੂਲੋਂ ਹੀ ਜਾਂਦਾ ਰਿਹਾ। ਮਗਰੋਂ ਉਸਨੇ ਜਿੰਨੀ ਦਫਾ ਵੀ ਆਪਣੇ ਬਾਰੇ ਦੱਸਿਆ, ਪੂਰੇ ਆਤਮ ਵਿਸ਼ਵਾਸ ਨਾਲ ਦੱਸਿਆ। ਕਾਲਜ ਦੇ ਪਹਿਲੇ ਦਿਨ ਹੀ ਉਸ ਦੀ ਦੋਸਤੀ ਕਈ ਹੋਰਨਾਂ ਵਿਦਿਆਰਥੀਆਂ ਨਾਲ ਪੈ ਗਈ। ਉਸ ਨੂੰ ਜਾਪਦਾ ਸੀ ਕਿ ਕਾਲਜ ਵਿੱਚ ਕੋਈ ਉਸ ਨੂੰ ਆਪਣਾ ਦੋਸਤ ਨਹੀਂ ਬਣਾਵੇਗਾ। ਉੱਥੇ ਸਭ ਵੱਡੇ ਘਰਾਂ ਦੇ ਹੋਣਗੇ, ਵੱਡੇ ਫਰੈਂਡ ਸਰਕਲ ਵਾਲੇ ਹੋਣਗੇ, ਜਿਹੜੇ ਵੱਡੀਆਂ-ਵੱਡੀਆਂ ਫੀਸਾਂ ਦੇ ਕੇ ਪੜ੍ਹਨ ਲਈ ਆਏ ਹੋਣਗੇ। ਉੱਥੇ ਉਸ ਨੂੰ ਗਰੀਬੜੀ ਜਿਹੀ ਨੂੰ ਕੌਣ ਪੁੱਛੇਗਾ? ਇਸ ਤੋਂ ਛੁੱਟ ਉਸ ਨੂੰ ਆਪਣੇ ਸਾਵਲੇ ਰੰਗ ਦਾ ਵੀ ਡਰ ਸੀ। ਉਸ ਨੂੰ ਡਰ ਸੀ ਕਿ ਕਾਲਜ ਦੇ ਪਹਿਲੇ ਦਿਨ ਹੀ ਕੋਈ ਉਸ ਦਾ ਮਜ਼ਾਕ ਨਾ ਉਡਾ ਦੇਵੇ। ਕਾਲਜ ਵਿੱਚ ਹੋਣ ਵਾਲੀਆਂ ਰੈਗਿੰਗਸ ਬਾਰੇ ਵੀ ਉਸਨੇ ਸੁਣਿਆ ਸੀ, ਪਰ ਪਰਮਾਤਮਾ ਦਾ ਸ਼ੁਕਰ ਸੀ ਕਿ ਉਸ ਨਾਲ ਅਜਿਹਾ ਕੁਝ ਨਹੀਂ ਸੀ ਵਾਪਰਿਆ। ਉਸ ਦੇ ਦੋਸਤ ਵੀ ਚੰਗੇ ਬਣ ਗਏ ਸਨ ਤੇ ਉਸ ਨੂੰ ਉਹਨਾਂ ਨਾਲ ਗੱਲਬਾਤ ਕਰਨ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਸੀ ਆਈ। ਕਾਲਜ ਦਾ ਅੱਧਾ ਸਮਾਂ ਬੀਤਣ ਤੋਂ ਬਾਅਦ ਸਾਰੇ ਆਪੋ ਆਪਣੀਆਂ ਕਲਾਸਾਂ ਤੋਂ ਬਾਹਰ ਚਲੇ ਗਏ ਸਨ। ਸਿਮਰਨ ਦੇ ਦੋਸਤ ਵੀ ਉਸ ਨੂੰ ਨਾਲ ਲੈ ਕੇ ਕੈਂਟੀਨ ਵਿੱਚ ਚਲੇ ਗਏ। ਕੁਝ ਚਿਰ ਗੱਲਾਂ ਬਾਤਾਂ ਤੋਂ ਮਗਰੋਂ ਸਿਮਰਨ ਦਾ ਧਿਆਨ ਆਪਣੇ ਸਾਹਮਣੇ ਨਜ਼ਰ ਆ ਰਹੀ ਭੀੜ ਤੇ ਪਿਆ। ਇੱਕ ਸਮਾਰਟ ਜਿਹਾ ਮੁੰਡਾ, ਜਿਸ ਦਾ ਕਿ ਨਾਮ ਆਕਾਸ਼ਦੀਪ ਸੀ, ਉਸੇ ਕਾਲਜ ਦੇ ਕਿਸੇ ਸੀਨੀਅਰ ਕਲਾਸ ਦਾ ਵਿਦਿਆਰਥੀ ਸੀ। ਸਿਮਰਨ ਨੇ ਵੇਖਿਆ ਕਿ ਉਸ ਦੇ ਆਲੇ ਦੁਆਲੇ ਝੁੰਡਲੀ ਕਾਫੀ ਚਿਰ ਦੀ ਹੀ ਇਕੱਠੀ ਹੋਈ ਖੜੀ ਸੀ, ਜਿਵੇਂ ਉਹ ਆਪ ਕੋਈ ਬਹੁਤ ਵੱਡਾ ਸੈਲੀਬ੍ਰਿਟੀ ਹੋਵੇ ਤੇ ਬਾਕੀ ਸਾਰੇ ਉਸ ਦੇ ਨਿਮਾਣੇ ਜਿਹੇ ਫੈਨ ਹੋਣ। ਉਸ ਨੂੰ ਸਾਹਮਣੇ ਵੇਖਦਿਆਂ ਉਸ ਦੇ ਇੱਕ ਦੋਸਤ ਨੇ ਆਖਿਰਕਾਰ ਪੁੱਛ ਹੀ ਲਿਆ ਕਿ ਕੀ ਹੋ ਗਿਆ? ਐਸਾ ਕੀ ਵੇਖ ਲਿਆ ਉਸਨੇ ਜੋ ਉਸਦੀ ਹੁਣ ਸਾਹਮਣੇ ਨਜ਼ਰ ਹੀ ਨਹੀਂ ਹਟ ਰਹੀ? ਕੁਝ ਨਹੀਂ ਯਾਰ, ਬਸ ਮੈਂ ਤੇ ਉਹ ਭੀੜ ਜਿਹੀ ਲੱਗੀ ਵੇਖ ਰਹੀ ਸੀ। ਲੱਗਦਾ ਇਹ ਮੁੰਡਾ ਕਾਫੀ ਚਹੇਤਾ ਆ ਸਭ ਦਾ। ਸਿਮਰਨ ਨੇ ਆਪਣੇ ਦਿਲ ਦੀ ਗੱਲ ਆਖੀ। ਹਾਂ, ਹੋ ਸਕਦਾ, ਵੈਸੇ ਪਤਾ ਤਾਂ ਮੈਨੂੰ ਵੀ ਨਹੀਂ, ਪਰ ਲੱਗਦਾ ਹੈ ਸੀਨੀਅਰ ਹੀ ਆ ਕੋਈ। ਚਲ ਆਪਾਂ ਨੂੰ ਕੀ ਲੈਣਾ ਦੇਣਾ, ਆ ਆਪਾਂ ਬਾਹਰ ਚੱਲ ਕੇ ਕਾਲਜ ਦੇਖਦੇ ਹਾਂ। ਸਿਮਰਨ ਦੀ ਨਵੀਂ ਬਣੀ ਸਹੇਲੀ ਸੁਖਪ੍ਰੀਤ ਉਸਨੂੰ ਤੇ ਆਪਣੇ ਨਾਲ ਬੈਠੀਆਂ ਹੋਰਨਾਂ ਕੁੜੀਆਂ ਨੂੰ ਧੱਕੇ ਨਾਲ ਬਾਹਰ ਲੈ ਗਈ। ਸਭ ਉਸ ਦੇ ਮਗਰ ਮਗਰ ਉੱਠ ਵੀ ਖੜੀਆਂ, ਪਰ ਸਿਮਰਨ ਨੂੰ ਤਾਂ ਜਿਵੇਂ ਨਾ ਚਾਹੁੰਦੇ ਹੋਏ ਹੀ ਉੱਠਣਾ ਪਿਆ ਸੀ। ਕੰਟੀਨ ਤੋਂ ਬਾਹਰ ਆ ਕੇ ਉਹ ਬਸ ਉਸ ਮੁੰਡੇ ਬਾਰੇ ਸੋਚਦੀ ਰਹੀ। ਉਹ ਸੋਚਦੀ ਰਹੀ ਕਿ ਕਾਸ਼ ਉਹ ਉਸ ਦਾ ਚਿਹਰਾ ਵੇਖ ਪਾਉਂਦੀ, ਪਰ ਫਿਰ ਸੋਚਦੀ ਕਿ ਜੇਕਰ ਉਹ ਵੀ ਉਸ ਦਾ ਚਿਹਰਾ ਵੇਖ ਲੈਂਦਾ ਤੇ ਫਿਰ ਸ਼ਾਇਦ ਉਸ ਨੂੰ ਉਸ ਦਾ ਚਿਹਰਾ ਪਸੰਦ ਨਾ ਹੀ ਆਉਂਦਾ।
ਉਹ ਅੱਖਾਂ ਫੇਰ ਲੈਂਦਾ ਜਾਂ ਉੱਥੋਂ ਉੱਠ ਕੇ ਖੌਰੇ ਚਲਾ ਹੀ ਜਾਂਦਾ। ਫਿਰ ਐਸੇ ਕਈ ਖਿਆਲ ਹੁਣ ਲਗਾਤਾਰ ਸਿਮਰਨ ਦੇ ਜ਼ਿਹਨ ਵਿੱਚ ਆਉਂਦੇ ਜਾਂਦੇ ਰਹੇ। ਉਸ ਨੂੰ ਉਸ ਮੁੰਡੇ ਨਾਲ ਇੱਕ ਲਗਾਅ ਜਿਹਾ ਮਹਿਸੂਸ ਹੋਇਆ, ਪਰ ਆਪਣੇ ਸਾਵਲੇ ਰੰਗ ਕਰਕੇ ਉਹ ਆਪਣੇ ਹੀ ਨੇਕ ਖਿਆਲ ਨੂੰ ਅਵੱਲੋਂ ਹੀ ਰੱਦ ਕਰਦੀ ਰਹੀ। ਕਦੇ ਉਹ ਸੋਚਦੀ ਕਿ ਉਹ ਲੁੱਕ ਕੇ ਜੇ ਉਸ ਨੂੰ ਵੇਖ ਲੈਂਦੀ ਤਾਂ ਸ਼ਾਇਦ ਚੰਗਾ ਹੁੰਦਾ, ਤੇ ਕਦੇ ਸੋਚਦੀ ਕਿ ਕਾਸ਼ ਉਹ ਬਿਲਕੁਲ ਹੀ ਬੇਬਾਕ ਹੋ ਕੇ ਉਸ ਨਾਲ ਮੁਖਾਤਿਬ ਹੋ ਹੀ ਜਾਂਦੀ। ਨਵੇਂ ਸ਼ਹਿਰ ਵਿੱਚ ਰਹਿਣ ਲਈ ਸਿਮਰਨ ਦੇ ਅਧਿਆਪਕਾਂ ਨੇ ਉਸ ਨੂੰ ਆਪਣੇ ਕਿਸੇ ਖਾਸ ਸਹੇਲੀ ਦਾ ਵੀ ਪਤਾ ਦਿੱਤਾ ਸੀ, ਪਰ ਸਿਮਰਨ ਇਹਦਾ ਬਿਨਾਂ ਕਿਰਾਏ ਤੇ ਉੱਥੇ ਰਹਿਣਾ ਨਹੀਂ ਸੀ ਚਾਹੁੰਦੀ। ਇਸ ਲਈ ਉਸਨੇ ਕਾਲਜ ਦੇ ਕੁੜੀਆਂ ਦੇ ਹੋਸਟਲ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੱਤਾ। ਉਸੇ ਕਮਰੇ ਵਿੱਚ ਉਸਦੇ ਨਾਲ ਉਸਦੀ ਸਹੇਲੀ ਸੁਖਪ੍ਰੀਤ ਵੀ ਰਹਿਣ ਲੱਗੀ। ਏਦਾਂ ਦੋਵਾਂ ਜਈਆਂ ਨਾਲੇ ਤਾਂ ਇਕੱਠੀਆਂ ਹੋ ਗਈਆਂ, ਨਾਲੇ ਇੱਕ ਦੂਜੇ ਦੀਆਂ ਸੁੱਖ ਦੁੱਖ ਦੀਆਂ ਸਾਥਣ। ਕੁੜੀਆਂ ਦਾ ਇਹ ਹੋਸਟਲ ਕਾਲਜ ਬਿਲਡਿੰਗ ਦੇ ਸੱਜੇ ਪਾਸੇ ਬਣਿਆ ਹੋਇਆ ਸੀ, ਜਦਕਿ ਮੁੰਡਿਆਂ ਦਾ ਹੋਸਟਲ ਇਸ ਤੋਂ ਪਰਲੇ ਪਾਸੇ ਸੀ। ਸਿਮਰਨ ਜਦ ਕਾਲਜ ਦੀ ਛੁੱਟੀ ਤੋਂ ਬਾਅਦ ਆਪਣੇ ਕਮਰੇ ਵਿੱਚ ਵਾਪਸ ਆਈ ਤਾਂ ਪਹਿਲਾਂ ਤਾਂ ਉਹ ਮੂੰਹ ਹੱਥ ਧੋ ਕੇ ਆਪਣਾ ਉਹ ਸਮਾਨ ਸਜਾਉਣ ਲੱਗੀ ਜਿਹੜਾ ਉਹ ਪਿੰਡੋਂ ਇੱਥੇ ਨਾਲ ਲਿਆਈ ਸੀ। ਆਪਣੇ ਸੂਟਕੇਸ ਵਿੱਚ ਉਸਨੇ ਰੋਜ਼ਮਰਾ ਦੀਆਂ ਕੰਮਾਂ ਵਿੱਚ ਆਉਣ ਵਾਲੀਆਂ ਛੋਟੀਆਂ-ਛੋਟੀਆਂ ਜਿਹੀਆਂ ਕਈ ਸ਼ੈਆਂ ਪਾਈਆਂ ਹੋਈਆਂ ਸਨ। ਉਹ ਆਪਣੇ ਨਾਲ ਖਾਣ ਪੀਣ ਦਾ ਕੁਝ ਨਿੱਕ ਸੁੱਕ ਜਿਹਾ ਵੀ ਪੈਕ ਕਰ ਲਿਆਈ ਸੀ। ਆਪਣੀ ਮਾਂ ਦੇ ਹੱਥਾਂ ਦਾ ਬਣਿਆ ਅਚਾਰ ਵੀ ਉਸ ਬਰਨੀ ਵਿੱਚ ਪਾ ਲਿਆ ਸੀ ਤੇ ਨਾਲ ਹੀ ਸਾਂਭ ਲਈ ਸੀ ਉਸ ਨਾਲ ਖਿਚਵਾਈ ਆਪਣੇ ਬਚਪਨ ਦੀ ਇੱਕ ਤਸਵੀਰ, ਜੋ ਇੱਥੇ ਹੁਣ ਉਸਦੇ ਕਮਰੇ ਵਿੱਚ ਆਪਣੀ ਮਾਂ ਦੀ ਪਰਛਾਈ ਵਾਂਗੂ ਉਸਦੇ ਨਾਲ ਰਹਿਣ ਵਾਲੀ ਸੀ। ਸਿਮਰਨ ਨੇ ਸੂਟਕੇਸ ਵਿੱਚੋਂ ਸਭ ਤੋਂ ਪਹਿਲਾਂ ਇਸੇ ਤਸਵੀਰ ਨੂੰ ਕੱਢਿਆ ਸੀ ਤੇ ਫਿਰ ਆਪਣੀ ਚੁੰਨੀ ਦੇ ਲੜ ਨਾਲ ਸਾਫ਼ ਕਰਕੇ ਇਸ ਨੂੰ ਸਾਹਮਣੇ ਦੀ ਕੰਧ ਤੇ ਜਾ ਟੰਗਿਆ ਸੀ। ਮਾਂ, ਮੈਂ ਆਪਦੀ ਤਸਵੀਰ ਇਸ ਜਗ੍ਹਾ ਤੇ ਟੰਗ ਲਈ ਏ, ਹੁਣ ਇਸ ਕਮਰੇ ਵਿੱਚ ਇਹ ਵੀ ਮੇਰੇ ਨਾਲ ਹੀ ਰਹੂ। ਬਸ ਮਾਂ, ਤੂੰ ਹਮੇਸ਼ਾ ਦੁਆ ਕਰੀਂ ਕਿ ਮੈਂ ਛੇਤੀ ਛੇਤੀ ਤੇਰੇ ਸਾਰੇ ਸੁਪਨੇ ਪੂਰੇ ਕਰਨ ਜੋਗੀ ਹੋ ਜਾਂ। ਮੈਂ ਮਾਂ ਤੇਥੋਂ ਦੂਰ ਨਹੀਂ ਰਹਿਣਾ ਤੇ ਮੈਨੂੰ ਪਤਾ ਕਿ ਤੂੰ ਵੀ ਆਪਣੀ ਧੀ ਦੀ ਜੁਦਾਈ ਤੋਂ ਡਰਦੀ ਮੈਨੂੰ ਇੰਨੀ ਦੂਰ ਨਹੀਂ ਸੀ ਭੇਜਣਾ ਚਾਹੁੰਦੀ। ਪਰ ਚੱਲ ਕੋਈ ਨਾ ਮਾਂ, ਵੇਖੀਂ ਛੇਤੀ ਮੈਂ ਤੇਰੇ ਕੋਲ ਹੋਣਾ। ਮੈਂ ਮਾਂ ਇੱਥੋਂ ਆਪਣੀ ਇੱਕ ਵੱਖਰੀ ਪਛਾਣ ਬਣਾ ਕੇ ਬਾਹਰ ਨਿਕਲਣਾ, ਕੁਝ ਐਸਾ ਬਣ ਕੇ ਨਿਕਲਣਾ ਕਿ ਤੈਨੂੰ ਵੀ ਮੇਰੇ ਤੇ ਮਾਣ ਹੋਵੇ ਤੇ ਤੂੰ ਫਖਰ ਨਾਲ ਕਹਿ ਸਕੇ ਕਿ ਸਿਮਰਨ ਸਾਡੀ ਧੀ ਆ, ਸਾਡਾ ਮਾਣ ਆ। ਆਪਣੀ ਮਾਂ ਦੀ ਤਸਵੀਰ ਨੂੰ ਵੇਖਦੀ ਸਿਮਰਨ ਆਪ ਮੁਹਾਰੇ ਹੀ ਬੋਲਣ ਲੱਗ ਪਈ ਸੀ। ਉਸਦੇ ਮਨ ਦੇ ਵਲਵਲੇ, ਉਸਦੀਆਂ ਇੱਛਾਵਾਂ, ਉਸਦੀਆਂ ਆਸਾਂ ਹੁਣ ਵਾਰੋ-ਵਾਰੀ ਸਿਰ ਕੱਢਣ ਲੱਗੀਆਂ ਸਨ। ਆਪਣੀ ਮਾਂ ਦਾ ਉਸਨੂੰ ਚੇਤਾ ਤਾਂ ਬਹੁਤ ਆ ਰਿਹਾ ਸੀ, ਪਰ ਉਹ ਆਪਣੀ ਮਾਂ ਨੂੰ ਚੇਤੇ ਕਰਦੀ ਰੋਣਾ ਵੀ ਨਹੀਂ ਸੀ ਚਾਹੁੰਦੀ।
ਕੁਝ ਹੀ ਦੇਰ ਵਿੱਚ ਉਸਨੇ ਆਪਣੇ ਸੂਟਕੇਸ ਦਾ ਸਾਰਾ ਸਮਾਨ ਕਮਰੇ ਵਿੱਚ ਸਜਾ ਲਿਆ। ਹਾਲੇ ਤਾਂ ਉਸ ਕੋਲ ਸਮਾਨ ਵੀ ਬਹੁਤਾ ਨਹੀਂ ਸੀ, ਇਸ ਲਈ ਉਸਨੂੰ ਸਮਾਨ ਟਿਕਾਉਣ ਵਿੱਚ ਜ਼ਿਆਦਾ ਵਕਤ ਵੀ ਨਹੀਂ ਸੀ ਲੱਗਿਆ। ਉਸਨੂੰ ਉਸਦੇ ਘਰ ਦੇ ਕੱਲ੍ਹ ਸ਼ਾਮੀ ਹੀ ਹੋਸਟਲ ਛੱਡ ਕੇ ਗਏ ਸਨ। ਮਗਰੋਂ ਉਹ ਆਪ ਕਿਤਾਬਾਂ ਵਗੈਰਾ ਲੈਣ ਤੇ ਬਾਕੀ ਫਾਰਮੈਲਟੀਆਂ ਵਗੈਰਾ ਕਰਨ ਵਿੱਚ ਵਿਅਸਤ ਹੋ ਗਈ, ਇਸ ਲਈ ਉਸਨੂੰ ਸਮਾਨ ਟਿਕਾਉਣ ਦਾ ਵਕਤ ਨਾ ਲੱਗਾ। ਪਰ ਹੁਣ ਜਦ ਸਾਰਾ ਸਮਾਨ ਟਿਕ ਗਿਆ ਤਾਂ ਉਸਨੂੰ ਉਹ ਸਮਾਨ ਵੇਖ-ਵੇਖ ਆਪਣੇ ਘਰਦਿਆਂ ਦੀ ਯਾਦ ਆਉਣ ਲੱਗੀ। ਆਪਣੇ ਮਨ ਨੂੰ ਟਿਕਾਉਣ ਲਈ ਉਹ ਕੁਝ ਚਿਰ ਲਈ ਆਪਣੇ ਨੋਟਸ ਲੈ ਕੇ ਬਹਿ ਗਈ। ਇੰਨੇ ਨੂੰ ਹੀ ਉਸਦੀ ਸਹੇਲੀ ਸੁਖਪ੍ਰੀਤ ਵੀ ਕਮਰੇ ਵਿੱਚ ਆ ਗਈ। ਦੋਵੇਂ ਸਹੇਲੀਆਂ ਚਾਹ ਬਣਾਉਣ ਦੀ ਤਿਆਰੀ ਕਰਨ ਲੱਗੀਆਂ। ਸੁਖਪ੍ਰੀਤ ਚਾਹ ਕਾਫੀ ਬਣਾਉਣ ਦੀ ਇੱਕ ਨਿੱਕੀ ਜਿਹੀ ਮਸ਼ੀਨ ਵੀ ਨਾਲ ਹੀ ਲਿਆਈ ਸੀ। ਦੋਵੇਂ ਹੁਣ ਉਸੇ ਵਿੱਚ ਚਾਹ ਬਣਾ ਰਹੀਆਂ ਸਨ ਤੇ ਨਾਲੋਂ ਨਾਲ ਕਾਲਜ ਦੇ ਉਸੇ ਵਾਤਾਵਰਨ ਬਾਰੇ ਗੱਲਾਂ ਕਰਨ ਲੱਗ ਪਈਆਂ ਸਨ। ਕੀ ਗੱਲ ਸਿਮਰਨ, ਕਿਤੇ ਗੁਆਚੀ ਗੁਆਚੀ ਜਿਹੀ ਲੱਗਦੀ ਆ? ਸੁਖਪ੍ਰੀਤ ਨੇ ਚਾਹ ਬਣਾਉਂਦੀ ਨੇ ਸਿਮਰਨ ਦੀਆਂ ਝੁਕੀਆਂ ਨਜ਼ਰਾਂ ਵੇਖ ਅੰਦਾਜ਼ਾ ਲਗਾਉਂਦਿਆਂ ਕਿਹਾ। ਨਹੀਂ ਨਹੀਂ ਸੁੱਖ, ਗੁਆਚੀ ਤਾਂ ਕਿੱਥੇ ਆ, ਬਸ ਘਰ ਦੀ ਜਰਾ ਕੁ ਯਾਦ ਆ ਗਈ ਸੀ। ਸਿਮਰਨ ਆਖਦੀ ਆਖਦੀ ਮਨ ਮਸੋਸ ਕੇ ਜਿਹੀ ਰਹਿ ਗਈ, ਜਿਵੇਂ ਚਾਹ ਰਹੀ ਹੋਵੇ ਕਿ ਸ਼ਾਇਦ ਉਹ ਆਪਣੇ ਘਰਦਿਆਂ ਨਾਲ ਕਿਧਰੇ ਛੇਤੀ ਮਿਲ ਸਕਦੀ ਹੁੰਦੀ, ਪਰ ਹੁਣ ਇੱਥੇ ਇੰਨੀ ਦੂਰ ਉਹ ਕਿਵੇਂ ਆਪਣਾ ਹਾਲ ਚਾਲ ਆਪਣੇ ਘਰਦਿਆਂ ਨੂੰ ਸੁਣਾਵੇ। ਉਸ ਕੋਲ ਤਾਂ ਆਪਣਾ ਮੋਬਾਈਲ ਫੋਨ ਵੀ ਨਹੀਂ, ਵਰਨਾ ਹੁਣ ਤੱਕ ਤਾਂ ਉਸ ਦੀ ਗੱਲ ਆਪਣੀ ਮੰਮੀ ਜੀ ਨਾਲ ਹੋ ਹੀ ਜਾਣੀ ਸੀ। ਉਹ ਵੀ ਵਿਚਾਰੇ ਖੌਰੇ ਉਹਨੂੰ ਹੀ ਯਾਦ ਕਰਦੇ ਪਏ ਹੋਣ। ਤੂੰ ਫੋਨ ਕਿਉਂ ਨਹੀਂ ਲਗਾ ਲੈਂਦੀ? ਸੁਖਪ੍ਰੀਤ ਨੇ ਜਿਵੇਂ ਸਿਮਰਨ ਦੇ ਮਨ ਦੀ ਗੱਲ ਆਖੀ ਸੀ, ਪਰ ਉਹ ਫੋਨ ਨਾ ਹੋਣ ਦੀ ਗੱਲ ਸੁਖਪ੍ਰੀਤ ਕੋਲ ਕਹਿਣ ਕੰਨੀਓਂ ਜੱਕ ਜਿਹੀ ਰਹੀ ਸੀ। ਅੱਛਾ, ਉਹ ਉੱਥੇ ਪਿਆ ਮੇਰਾ ਫੋਨ, ਤੂੰ ਗੱਲ ਕਰਨੀ ਹੋਈ ਤਾਂ ਸੰਗੀ ਨਾ, ਮੈਨੂੰ ਪਤਾ ਤੂੰ ਉਹਨਾਂ ਨੂੰ ਬਾਹਲਾ ਹੀ ਯਾਦ ਕਰ ਰਹੀ ਆਂ। ਚੱਲ ਚੱਕ ਚਾਹ ਪੀ ਲੈ। ਸੁਖਪ੍ਰੀਤ ਨੇ ਆਪਣੇ ਲਫ਼ਜ਼ਾਂ ਨਾਲ ਸਿਮਰਨ ਦੀ ਸਾਰੀ ਚਿੰਤਾ ਹੀ ਜਿਕਨ ਕਾਫੂਰ ਕਰ ਦਿੱਤੀ ਸੀ। ਸਿਮਰਨ ਨੂੰ ਲੱਗਾ ਜਿਵੇਂ ਸੁੱਖ ਉਸਦੇ ਦਿਲ ਦੀ ਗੱਲ ਜਾਣ ਗਈ ਹੋਵੇ। ਸੁੱਖ ਨੇ ਹੱਥ ਅੱਗੇ ਕਰਦਿਆਂ ਚਾਹ ਫੜਾਈ ਤੇ ਨਾਲ ਹੀ ਆਪਣੀਆਂ ਗੱਲਾਂ ਦਾ ਰੁਖ ਕਿਧਰੇ ਹੋਰ ਪਾਸੇ ਮੋੜ ਦਿੱਤਾ। ਅੱਛਾ ਸੱਚ ਸਿਮਰਨ, ਉਹ ਯਾਦ ਆ ਮੁੰਡਾ ਜਿਹੜਾ ਆਪਾਂ ਨੂੰ ਕੈਂਟੀਨ ਵਿੱਚ ਬੈਠਾ? ਧੰਨਵਾਦ ਜੀ ਸਾਰਿਆਂ ਨੂੰ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।